ਸੋਸ਼ਲ ਮੀਡੀਆ ਤੇ ਤੇ ਵੱਖ-ਵੱਖ ਟੀਵੀ ਚੈਨਲਾਂ ਤੇ ਦੋ ਨਿਹੰਗ ਸਿੰਘ ਨੌਜਵਾਨਾਂ ਦੀ ਆ ਵੀਡੀਓ ਵਾਇਰਲ ਹੋ ਰਹੀਆਂ ਨੇ ਕਿ ਉਹਨਾਂ ਨੇ ਬਰਸ਼ਿਆਂ ਦੇ ਵਿੱਚ ਟੋਪੀਆਂ ਪਹੋਈਆਂ ਹੋਈਆਂ ਨੇ ਉਹਨਾਂ ਨੌਜਵਾਨਾਂ ਨੂੰ ਬੜਾ ਹੀ ਬੁਰਾ ਭਲਾ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੇ ਬਹੁਤ ਮਾੜਾ ਕੰਮ ਕੀਤਾ ਇਹਨਾਂ ਨੇ ਇਹ ਕੀਤਾ ਇਹਨਾਂ ਨੇ ਉਹ ਕੀਤਾ ਸ਼ਾਇਦ ਅਸੀਂ ਇੱਕ ਬੜਾ ਗਲਤ ਮਾਹੌਲ ਸਿਰਜ ਰਹੇ ਹਾਂ ਇਹ ਗਲਤ ਮਾਹੌਲ ਕੌਣ ਸਿਰਜ ਰਿਹਾ ਅਸੀਂ ਸਿੱਖ ਸਿਰਜ ਰਹੇ ਹਾਂ ਖੁਦ ਸਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਜਿਸ ਤਰੀਕੇ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਸ਼ਾਇਦ ਉਹਨਾਂ ਨਿਹੰਗ ਸਿੰਘ ਨੌਜਵਾਨਾਂ ਨੇ ਹਿੰਦੂ ਵੀਰਾਂ ਦੀ ਟੋਪੀਆਂ ਲੁਭਾਈਆਂ ਬਿਲਕੁਲ ਗਲਤ ਹੈ ਕਿਉਂਕਿ ਹਿੰਦੂ ਵੀਰ ਜਦੋਂ ਵੀ ਗੁਰੂ ਘਰ ਤੋਂ ਤਮਸਤਕ ਹੋਣ ਵਾਸਤੇ ਆਉਂਦੇ ਨੇ ਉਹ ਕਦੇ ਟੋਪੀ ਪਾ ਕੇ ਨਹੀਂ ਆਉਂਦੇ ਉਹ ਹਮੇਸ਼ਾ ਜਿਹਦਾ ਸਿਰ ਤੇ ਰਮਾਲ ਬੰਨਣਗੇ ਚਾਹੇ ਉਹ ਪਰਨਾ ਜਾਂ ਜਿਹਨੂੰ ਆਪਾਂ ਸਾਫਾ ਕਹਿ ਦਿੰਦੇ ਆ ਉਹ ਆਪਦੇ ਸਿਰ ਤੇ ਬੰਨ ਕੇ ਆਉਂਦੇ ਆ ਇਹ ਟੋਪੀਆਂ ਪਾਉਣ ਵਾਲੇ ਫਿਰ ਕੌਣ ਨੇ ਮੁਸਲਮਾਨਾਂ ਵੀਰਾਂ ਦੀ ਆਪਣੀ ਪਛਾਣ ਉਹਨਾਂ ਦੀ ਇੱਕ ਵੱਖਰੀ ਟੋਪੀ ਹੈ ਇਹ ਟੋਪੀਆਂ ਪਾਉਣ ਵਾਲੇ ਕੌਣ ਨੇ ਇਹ ਸਾਡੇ ਸਿੱਖਾਂ ਦੇ ਘਰਾਂ ਦੇ ਜੰਮੇ ਜਵਾਬ ਨੇ ਜਿਹੜੇ ਉੱਥੇ ਟੋਪੀਆਂ ਪਾ ਕੇ ਜਾਂਦੇ ਨੇ ਤੇ ਸਾਨੂੰ ਇਸ ਗੱਲ ਦੀ ਸ਼ਰਮ ਮਹਿਸੂਸ ਕਰਨ ਦੀ ਬਜਾਏ ਅਸੀਂ ਉਹਨਾਂ ਨਿਹੰਗ ਸਿੰਘ ਨੌਜਵਾਨਾਂ ਨੂੰ ਮਾੜਾ ਬੋਲਣ ਲੱਗ ਪਏ ਆ ਅਸੀਂ ਕਿਹੜੇ ਪਾਸੇ ਤੁਰ ਪਏ ਆ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਜਿਹੜੀ ਟੋਪੀ ਹੈ ਟੋਪੀ ਗੁਲਾਮੀ ਦਾ ਪ੍ਰਤੀਕ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਤੁਹਾਡੇ ਸਿਰਾਂ ਤੋਂ ਇਹ ਗੁਲਾਮੀ ਦਾ ਪ੍ਰਤੀਕ ਲਾਉਣ ਵਾਸਤੇ ਤੁਹਾਡੇ ਸਿਰਾਂ ਤੇ ਦਸਤਾਰਾਂ ਸਜਾਈਆਂ ਤੇ ਆਪਣਾ ਦਾ ਸਰਬੰਸ ਲੇਖੇ ਇਸੇ ਕਰਕੇ ਲਾਇਆ ਅਸੀਂ ਗੁਰੂ ਸਿਧਾਂਤ ਆਪਦੇ ਘਰ ਬਿਠੇ ਬਣਾਈ ਜਾਂਦੇ ਆ ਅਸੀਂ ਆਪਦੇ ਘਰ ਬਿਠੇ ਗੁਰਮਰਿਆਦਾ ਬਣਾਈ ਜਾਂਦੇ ਆ ਉਹ ਕਸੇ ਮੁੰਨੇ ਸਿਰ ਮੂੰਹ ਮੁੰਨੇ ਵਾਲੇ ਜਿਹੜੇ ਕੱਜ ਸੋਸ਼ਲ ਮੀਡੀਆ ਤੇ ਲਗਾਤਾਰ ਉਹਨਾਂ ਨੌਜਵਾਨਾਂ ਦੇ ਖਿਲਾਫ ਬਕਵਾਸ ਮਾਰ ਰਹੇ ਐ ਪਹਿਲੋ ਪੀੜੀ ਥੱਲੇ ਸੋਟਾ ਤਾਂ ਫੇਰ ਕੇ ਵੇਖੀਏ ਕਿ ਇਹ ਜਵਾਬ ਕੌਣ ਜਾ ਰਹੇ ਟੋਪੀਆਂ ਪਾ ਕੇ ਇਹ ਸਾਡੇ ਜਵਾਬ ਨੇ ਸਿੱਖਾਂ ਦੇ ਤੇ ਜੇ ਸਾਡੇ ਸਿੱਖਾਂ ਨੂੰ ਇੰਨੀ ਸ਼ਰਮ ਹੀ ਨਹੀਂ ਹੈਗੀ ਸਾਡੇ ਜਵਾਕਾਂ ਨੂੰ ਤੇ ਫੇਰ ਅਸੀਂ ਭਾਈ ਉਥੇ ਲੈਣ ਵੀ ਕੀ ਜਾਂਦੇ ਆ ਜੇ ਤੁਸੀਂ ਨਹੀਂ ਦਸਤਾਰ ਕਰੋ ਸ ਜਾ ਕੇ ਗਏ ਉਥੇ ਇੰਨੇ ਵੱਡੇ ਦਸਤਾਰਾਂ ਦੇ ਕੈਂਪ ਲੱਗੇ ਨੇ ਜਾਓ ਸਜਾਓ ਦਸਤਾਰਾਂ ਉੱਤੇ ਉੱਤੇ ਫਰੀਦ ਦਸਤਾਰਾਂ ਮਿਲਦੀਆਂ ਪਈਆਂ ਨੇ ਨਾ ਤਾਂ ਮਾਪਿਓ ਘਰੋਂ ਸਮਝਾ ਕੇ ਤੋਰਦਾ ਹੈ ਤੇ ਮੁੜ ਕੇ ਸੋਸ਼ਲ ਮੀਡੀਆ ਤੇ ਬੈਠੇ ਅਸੀਂ ਲਗਾਤਾਰ ਜਿੰਨੇ ਵੀ ਆ ਉਸ ਇਸੇ ਗੱਲ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੰਦੇ ਆ ਕਿ ਮਾੜਾ ਕੀਤਾ ਮਾੜਾ ਕੀਤਾ ਮਾੜਾ ਕੀਤਾ ਯਾਦ ਰੱਖਿਓ ਆਰਗਜੀਵ ਦੇ ਰਾਜ ਦੇ ਵਿੱਚ ਨਾ ਤਾਂ ਕੋਈ ਦਸਤਾਰ ਸਜਾ ਸਕਦਾ ਸੀ ਨਾ ਘੋੜੀ ਤੇ ਚੜ ਸਕਦਾ ਸੀ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਰੀਆਂ ਗੁਲਾਮੀਆਂ ਕੱਟ ਕੇ ਇਹ ਹੁਕਮ ਕੀਤਾ ਸੀ ਕਿ ਗਰੀਬ ਸਿੱਖ ਨੂੰ ਕਿਉਂ ਦੇਊ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ ਆ ਸਾਡੀ ਗੁਰਿਆਈ ਹੈ ਕਿ ਅਸੀਂ ਫੇਰ ਉਹ ਗੁਲਾਮੀ ਦਾ ਚਿੰਨ ਟੋਪੀ ਪਾ ਕੇ ਜਾਂਦੇ ਹਾਂ ਉੱਥੇ ਤੇ ਫੇਰ ਅਸੀਂ ਜੇ ਕੁ ਲੁਭਾਉਂਦਾ ਤੂੰ ਉੱਤੇ ਖਿਲਾਫ ਨੈਰੇਟਿਵ ਸਜਦੇ ਆ ਮਾਹੌਲ ਸਿਰਜਦੇ ਆ ਖੁਦ ਖੁਦ ਦੋ ਧਰਮਾਂ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਤਾਂ Hindu ਵੀਰਾਂ ਦੀ ਟੋਪੀ ਲਵਾਉ ਹੈਗੀ ਆ ਬਿਲਕੁਲ ਨਹੀਂ ਕਿਉਂਕਿ ਅਸੀਂ ਆਪ ਦੇ ਅੱਖੀਂ ਵੇਖਿਆ ਅਸੀਂ ਬਹੁਤ ਸਾਰੇ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਆ ਜਦੋਂ ਕਿਸੇ ਵੀ ਜੋੜ ਮੇਲੇ ਤੇ ਜਾਂਦੇ ਆ ਸਿੱਖ ਸਤਨ ਦੇ ਉੱਤੇ ਅਸੀਂ ਇਹਨੇ ਭਾਈ ਟੋਪੀ ਪਾ ਕੇ ਨਾ ਜਾਓ ਤਾਂ ਜਿਨ੍ਹਾਂ ਨੂੰ ਪੁੱਛੀਦਾ ਹੁੰਦੇ ਸਿੱਖਾਂ ਦੇ ਬੱਚੇ ਨੇ ਉਹ ਕੋਈ ਗ ਤੇ ਜਿਹੜੇ ਅੱਜ ਨਵੇਂ ਹੀ ਮਾਹੌਲ ਸਿਰ ਚਕੇ ਬਹਿ ਗਏ ਮੂੰਹ ਸਿਰ ਮੁੰਨਿਆਂ ਵਾਲੇ ਕਿ ਉਹਨਾਂ ਨੇ ਮਾੜਾ ਕੀਤਾ ਮਾੜਾ ਕੀਤਾ ਭਾਈ ਮਰਿਆਦਾ ਤੁਹਾਡੇ ਇਨਸਾਰ ਨਹੀਂ ਚਲਣੀ ਸਿੱਖ ਸਿਧਾਂਤ ਤੁਹਾਡੇ ਇਨਸਾਰ ਨਹੀਂ ਚਲਣਾ ਇਹ ਗੁਰੂ ਦਾ ਬਖਸ਼ੀ ਹੋਈ ਜਿਹੜੀ ਦਾਤ ਹੈ ਨਾ ਇਹਨੂੰ ਸੰਭਾਲ ਕੇ ਰੱਖੀਏ ਅਸੀਂ ਐਵੇਂ ਬਿਨਾਂ ਗੱਲ ਤੋਂ ਨਾ ਜੋ ਮਰਦੀ ਚ ਸੋਸ਼ਲ ਮੀਡੀਆ ਦੇ ਜੇ ਕਿ ਹਨੇ ਕਿ ਸ਼ੁਰਲੀ ਛੱਡਦੀ ਉਹਦੇ ਮਗਰੀ ਤੁਰਪੇ ਤੇ ਕਈ ਉਹਨਾਂ ਨੂੰ ਗੈਂਗ ਕਹੀ ਜਾਂਦੇ ਕਹਿੰਦੇ ਗੈਂਗ ਕੀ ਮਾੜਾ ਕੀਤਾ ਉਹਨਾਂ ਨੇ ਇਹ ਅੱਜ ਦੇ ਵਰਸ਼ਾਂ ਦੇ ਬਰੋਗੇ ਤੁਹਾਨੂੰ ਖਾਈਆਂ ਨੇ ਤੇ ਅਗਲੀ ਵਾਰ ਤੁਹਾਡੇ ਬੱਚਿਆਂ ਨੂੰ ਸ਼ਰਮ ਆਵੇਗੀ ਜਿਹੜੇ ਟੋਪੀ ਪਾ ਕੇ ਜਾਣਗੇ ਕਿ ਉੱਥੇ ਟੋਪੀਆਂ ਲਵਾਉਣ ਵਾਲੇ ਵੀ ਬੈਠੇ ਨੇ ਅਗਲੀ ਵਾਰ ਉਹ ਦਸਤਾਰ ਸਜਾ ਕੇ ਜਾਣਗੇ ਇਸ ਤਰ੍ਹਾਂ ਦੀ ਗੱਲ ਨੂੰ ਅਸੀਂ ਕਿਉਂ ਨਹੀਂ ਸੋਚਦੇ ਬਿਲਕੁਲ ਕਿਸੇ ਹਿੰਦੂ ਵੀਰ ਦੀ ਟੋਪੀ ਨਹੀਂ ਲਵਾਈ ਗਈ ਇਹ ਸਾਰੇ ਤੋਂ ਸਾਰੇ ਜਿਹੜੇ ਸਿੱਖਾਂ ਨਾਲ ਸੰਬੰਧਿਤ ਬੱਚੇ ਸਨ ਉਹ ਟੋਪੀਆਂ ਪਾ ਕੇ ਬਹੁਤ ਆਤਮ ਗਿਰਤੀ ਜਲਦੇ ਆ ਉਹਨਾਂ ਦੀਆਂ ਲਵਾਈਆਂ ਗਈਆਂ ਨੇ ਚੰਗਾ ਕੀਤਾ ਮੈਂ ਇਸ ਗੱਲ ਦੀ ਸ਼ੋਭਾ ਵੀ ਕਰਦਾ ਬੇਸ਼ੱਕ ਇਥੇ ਇੱਕ ਗੱਲ ਥੋੜੀ ਜਿਹਾ ਉਹਨਾਂ ਕੋਲ ਭੁੱਲ ਹੋ ਗਈ ਨੌਜਵਾਨਾਂ ਨੇ ਹੰਗ ਸਿੰਘਾਂ ਕੋਲ ਕਿ ਜੇ ਟੋਪੀ ਕਿਸੇ ਦੀ ਲਵਾ ਰਹੇ ਸੀ ਤੇ ਨਾਲ ਹੀ ਉਹਦੀ ਬਾਹ ਫੜਦੇ ਜਿੱਥੇ ਦਸਤਾਰ ਸਖਲਾਈ ਕੈਂਪ ਚੱਲ ਰਿਹਾ ਸੀ ਜਿੱਥੇ ਦਸਤਾਰਾਂ ਫਰੀ ਵੰਡੀਆਂ ਜਾ ਰਹੀਆਂ ਸੀ ਭਾਵੇਂ ਉਹ ਯੂਥ ਅਕਾਲੀਵਾਲਾ ਵੱਲੋਂ ਕੈਂਪ ਲਾਇਆ ਗਿਆ ਭਾਵੇਂ ਹੋਰ ਨੌਜਵਾਨਾਂ ਵੱਲੋਂ ਕੈਂਪ ਲਾਏ ਗਏ ਉਥੇ ਲਿਜਾ ਕੇ ਕਹਿੰਦੇ ਦਸਤਾਰ ਸਜਾਓ ਟੋਪੀ ਨਹੀਂ ਪਾਉਣੀ ਚਲੋ ਆਪੋ ਆਪਣਾ ਤਰੀਕਾ ਹੈ ਉਹ ਸਮੇਂ ਦੇ ਮੁਤਾਬਕ ਜਿਵੇਂ ਉਹਨਾਂ ਨੂੰ ਚੰਗਾ ਲੱਗਾ ਉਹਨੇ ਕਰ ਲਿਆ ਤੁਸੀਂ ਤਾਂ ਕੱਲ ਨੂੰ ਕਹੋਗੇ ਉਥੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਵਰਗਾਇਆ ਸਾਹਿਬ ਉਹ ਪੈਦਲ ਮਾਰਚ ਕਰਕੇ ਹਰ ਨੌਜਵਾਨ ਨੂੰ ਸਮਝਾ ਰਹੇ ਸੀ ਦਾਦਾ ਕੇਸ ਰੱਖ ਦਸਤਾਰ ਸਜਾ ਸਿਰ ਤੇ ਉਹ ਕਿਉਂ ਕਹਿ ਰਹੇ ਆ ਉਥੇ ਤੁਹਾਡੇ ਵੇਖਿਆ ਤੁਸੀਂ ਕਿਤਾਬਾਂ ਵਾਲੀ ਦੁਕਾਨ ਤੇ ਉਹਨਾਂ ਵਿੱਚ ਚਮਕੀਲੇ ਦੇ ਜੀਵਨੀ ਦੇ ਕਿਤਾਬਾਂ ਰੱਖੀਆਂ ਉਹਨਾਂ ਚੁੱਕ ਕੇ ਸਿੰਘ ਸਾਹਿਬ ਨੇ ਪੁਰਾ ਮਾਰੀਆਂ ਕਿਤੇ ਸਾਨੂੰ ਨਹੀਂ ਚਾਹੀਦੀ ਸਾਨੂੰ ਸ਼ਹੀਦੀ ਜੋੜ ਮਿਲਣਾ ਸਾਡਾ ਇਹ ਸ਼ਹੀਦਾਂ ਦੇ ਸਿੰਘਾਂ ਦੀਆਂ ਗੱਲਾਂ ਚਾਹੀਦੀਆਂ ਨਹੀਂ ਕਿਤਾਬਾਂ ਸਹੀਦੀਆਂ ਸਾਨੂੰ ਉਧਰਲੇ ਬੰਨੇ ਸੀ ਖਿਆਲ ਹੀ ਨਹੀਂ ਕਰਦੇ ਕਿ ਸਾਨੂੰ ਕਿਵੇਂ ਕਿਵੇਂ ਸਮਝਾਇਆ ਜਾ ਰਿਹਾ ਹੈ ਕੀ ਕੀ ਕੀਤਾ ਜਾ ਰਿਹਾ ਅਸੀਂ ਇੱਕ ਨੈਟਿਵ ਸਿਰਤਾ ਸਾਡੇ ਲੋਕ ਜਿਹੜੇ ਚੰਗੇ ਬਲੇ ਸਿੱਖ ਸਰਦਾਰ ਉਹ ਵੀ ਉਹਨਾਂ ਸਿੱਖ ਲੋਕ ਉਹਨਾਂ ਨੂੰ ਮਾੜਾ ਕਹੀ ਜਾਂਦੇ ਆ ਪਹਿਲੋ ਆਪਣੇ ਘਰਾਂ ਲੋ ਸੋਚੀਏ ਆਪਣੇ ਘਰਾਂ ਤੋਂ ਚੱਲੀਏ ਸਾਬ ਸ੍ਰੀ ਗੁਰੂ ਪੰਚੋਂ ਪਾਸ਼ਾ ਮਹਾਰਾਜ ਨੇ ਬੜੀ ਵੱਡੀ ਦਾਤ ਦਿੱਤੀ ਏ ਸਾਨੂੰ ਗੁਰਬਾਣੀ ਦੇ ਵਿੱਚ ਉਹਨਾਂ ਨੇ ਮੌਲਵੀਆਂ ਨੂੰ ਇਹ ਗੱਲ ਸਮਝਾਉਂਦਿਆਂ ਗੱਲ ਕਹੀ ਸੀ ਸਾਫ ਸੂਰਤ ਦਸਤਾਰ ਸਿਰਾਂ ਉਹਨਾਂ ਨੇ ਉਹਨਾਂ ਨੂੰ ਵੀ ਕਿਹਾ ਸੀ ਸਾਫ ਸੂਰਤ ਰਵੋ ਸਿਰ ਤੇ ਦਸਤਾਰਾਂ ਸਜਾਓ ਗੁਰੂ ਹਰਗੋਬਿੰਦ ਸੱਚੇ ਪਾਸ਼ਾ ਮਹਾਰਾਜ ਨੇ ਸਾਨੂੰ ਵੱਡੀਆਂ ਦਾਤਾਂ ਬਖਸ਼ਿਆ ਸ੍ਰੀ ਅਕਾਲ ਤਖਸਾ ਮੇਰੀ ਪੀਰੀ ਦਾ ਦਸਤਾਰ ਸਾਨੂੰ ਬਖਸ਼ਿਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਾਹ ਰਹੇ ਨੇ ਇਹਨਾਂ ਦਸਤਾਰਾਂ ਬਦਲੇ ਹੀ ਸਰਪੰਸਲੇ ਖਿਲਾਤਾ ਜਿਨ੍ਹਾਂ ਸ਼ਹੀਦੀ ਜੋੜ ਮੇਲੇ ਤੇ ਜਾ ਕੇ ਆਏ ਹੋ ਸੋ ਇੱਕ ਨੈਰਟਿਵ ਨਾਲ ਸਿਰਜੀਏ ਆਪਣੇ ਬੱਚਿਆਂ ਨੂੰ ਸਮਝਾਈਏ ਆਪ ਵੀ ਸਮਝੀਏ ਆਪ ਵੀ ਸਿੱਖ ਬਣੀਏ ਤੇ ਬੱਚਿਆਂ ਨੂੰ ਸਿੱਖ ਬਣਾ ਕੇ ਕੱਲੀਏ ਕਦੀ ਹਿੰਦੂ ਵੀਰ ਉਥੇ ਟੋਪੀ ਪਾ ਕੇ ਨਹੀਂ ਜਾਂਦਾ ਮੈਂ ਬੜੀ ਵਾਰ ਵੇਖਿਆ ਇੱਥੇ ਵੀ ਗੁਰਧਾਮਾਂ ਦੇ ਲੋਕਲ ਵੀ ਸਾਡੇ ਕਣਾਉਂਦੇ ਨੇ ਉਹ ਬੜੇ ਸਰਦਾ ਸਤਕਾਰ ਸਹਿਤ ਸਿਰ ਤੇ ਰਮਾਲ ਬੰਨ ਕੇ ਜਾਂ ਹੋਰ ਜਿਹੜੇ ਪਰਨੇ ਸਜਾ ਕੇ ਆਉਣਗੇ ਇਹ ਸਾਡੇਆਂ ਨੂੰ ਲਾਂਟ ਪੈ ਗਈ ਆ ਸਾਡੇਆਂ ਦੇ ਅੰਦਰ ਕੀੜਾ ਵੜ ਗਿਆ ਕਿ ਅਸੀਂ ਤਾਂ ਫੈਸ਼ਨ ਦੇ ਨਾਲ ਚੱਲਣਾ ਆਪਦੇ ਸਿੱਖੀ ਸਿਧਾਂਤ ਨੂੰ ਨਹੀਂ ਸਮਝਣਾ ਕਿ ਸਾਡੇ ਅੰਦਰ ਇੱਕ ਇਹ ਵੀ ਕੀੜਾ ਵੜ ਗਿਆ ਸਿੱਖਾਂ ਦੇ ਅੰਦਰ ਕਿ ਜਿਸ ਤਰ੍ਹਾਂ ਅਸੀਂ ਚਾਹੀਏ ਕਾਲਸਾ ਪੰਚ ਦੀ ਰੋ ਰੀਤ ਨਹੀਂ ਸਾਨੂੰ ਡਿਜੀਟਲ ਪੰਚ ਚਾਹੀਦਾ ਜਿਸ ਤਰ੍ਹਾਂ ਦੀ ਸਾਡੀ ਗੱਲ ਹੋਵੇ ਉਸ ਤਰ੍ਹਾਂ ਦੀ ਮਰਿਆਦਾ ਚੱਲੇ ਇਸ ਤਰ੍ਹਾਂ ਦੀ ਕਦੇ ਵੀ ਚੱਲ ਸਕਦੀ ਦਸਤਾਨ ਸ ਜਾ ਕੇ ਤੇ ਕੇਸ ਲਾੜਾ ਰੱਖ ਕੇ ਜਾਓ ਤੇ ਤੁਹਾਨੂੰ ਕਦੀ ਵੀ ਕੋਈ ਇਸ ਤਰ੍ਹਾਂ ਨਹੀਂ ਕਹੇਗਾ ਜੇ ਟੋਪੀਆਂ ਪਾ ਕੇ ਜਾਓਗੇ ਤੇ ਟੋਪੀਆਂ ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਸ ਤਰੀਕੇ ਨਾਲ ਸਿੱਖਾਂ ਲੁਵਾਈਆਂ ਸੀ ਗੁਲਾਮੀ ਦਾ ਪ੍ਰਤੀਕ ਕਿਸ ਤਰੀਕੇ ਨਾਲ ਦੂਰ ਕੀਤਾ ਸੀ ਉਹ ਚੰਗਾ ਉਹਨਾਂ ਨੇ ਕੀਤਾ ਕਿ ਤੁਹਾਨੂੰ ਇਹ ਗੱਲ ਯਾਦ ਵਿਖਾਈ ਕਿ ਆਹ ਵੇਖੋ ਤੁਹਾਡੀਆਂ ਗੁਲਾਮੀ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਨਾਮੇ 'ਚਾਂ ਬਰਸ਼ਿਆਂ ਦੇ ਨਾਲ ਲਵਾਈ ਸੀ ਜਿਹੜੀ ਤੁਸੀਂ ਲਈ ਫਿਰਦੇ ਹੋ ਇਸ ਕਰਕੇ ਤੁਹਾਡੀਆਂ ਟੋਪੀਆਂ ਲਵਾ ਕੇ ਉਹਨਾਂ ਨੇ ਬਰਸ਼ਿਆਂ ਦੇ ਵਿੱਚ ਪੰਗੀਆਂ ਇਹ ਮੈਂ ਵੀਡੀਓ ਕਿਸੇ ਪਾਰਟੀ ਤੌਰ ਤੇ ਨਹੀਂ ਇੱਕ ਸਿੱਖ ਹੋਣ ਦੇ ਨਾਤੇ ਪਾਰਿਆ ਤਾਂ ਸੋ ਮੈਨੂੰ ਲੱਗਦਾ ਹੈ ਕਿ ਅਸੀਂ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲਵਾਵਾਂਗੇ